सुनाम नई सब तहसील का उद्घाटन आज पंजाब के कैबिनेट मंत्री और प्रधान आप पार्टी पंजाब श्री अमन अरोरा ने किया। सुनाम नई सब तहसील का उद्घाटन आज पंजाब के कैबिनेट मंत्री और प्रधान आप पार्टी पंजाब श्री अमन अरोरा ने किया। मार्केट कमेटी चीमा के चेयरमैन गीतिमान मोहनलाल शाहपुरिया, मनप्रीत बंसल, सीनियर आप नेता लखी बंसल, चेयरमैन महेंद्र सिंह सिद्धू, तारी प्रधान, इलाके के पंच सरपंचों, नंबरदारों ने श्री अमन अरोरा का फूल मालाओं से स्वागत किया। प्रेस से बात करते हुए श्री अमन अरोरा जी। वंदे भारत न्यूज चौबीस चैनल से राजीव जिंदल की रिपोर्ट।
ਪਿਛਲੇ ਸਮੇਂ ਦੇ ਵਿੱਚ ਇੰਨਾ ਪਿਆਰ ਬਖਸ਼ਿਆ ਤੇ ਉਸ ਨੂੰ ਦੇਖਦੇ ਹੋਏ ਕੰਮ ਕਰਨ ਦਾ ਮੌਕਾ ਪਾਰਟੀ ਨੇ ਔਰ ਲੋਕਾਂ ਨੇ ਦਿੱਤਾ ਤੇ ਅੱਜ ਉਸ ਕੰਮ ਨੂੰ ਪਹਿਚਾਣ ਕਰਦੇ ਹੋਏ ਸ਼੍ਰੀ ਅਰਵਿੰਦ ਕੇਜਰੀਵਾਲ ਜੀ ਨੂੰ ਪੰਜਾਬ ਦਾ ਸੂਬਾ ਪ੍ਰਧਾਨ ਦੀ ਜਿਹੜੀ ਜ਼ਿੰਮੇਵਾਰੀ ਉਹ ਸੌਂਪੀ ਹੈ। ਪੂਰੀ ਤਨਦੇਹੀ ਦੇ ਨਾਲ ਇਹ ਨਿਭਾਵਾਂਗੇ ਔਰ ਡਿਵੈਲਪਮੈਂਟ ਦੇ ਅ, ਕੰਮਾਂ ਦੀ ਜ਼ਿੰਮੇਵਾਰੀ ਹਲਕੇ ਦੇ ਲੋਕਾਂ ਨੇ ਸੰਭਾਈ ਹੈ, ਜਿਸ ਦੇ ਸੰਬੰਧ ਦੇ ਵਿੱਚ ਅੱਜ ਹੁਣ ਇੱਥੇ ਸਬ ਤਹਿਸੀਲ ਕੰਪਲੈਕਸ ਚੀਮਾ ਦਾ ਉਦਘਾਟਨ ਹੈ ਜਿਹੜਾ ਉਹ ਕਰਨ ਆਇਆ ਔਰ ਇੱਕ ਪੁਲ ਦੀ ਦੀ ਇਨੌਗਰੇਸ਼ਨ ਹੈ। ਫਿਰ ਸੁਨਾਮ ਆਈਟੀਆਈ ਦਾ ਇੱਕ ਕਰੋੜ ਅਠਾਸੀ ਲੱਖ ਰੁਪਏ ਦੇ ਨਾਲ ਉਹ 'ਚ ਸਟੇਡੀਅਮ ਬਣਾਇਆ ਜਾ ਰਿਹਾ ਹੈ ਔਰ ਇੱਕ ਨੀਂਹ ਪੱਥਰ ਰੱਖਣਾ ਹੈ ਚੀਮਾ ਤੋਲਾਵਾਲ ਰੋਡ ਦੇ ਉੱਪਰ ਇੱਕ ਕਰੋੜ ਅਠੱਤੀ ਲੱਖ ਰੁਪਏ ਦੇ ਨਾਲ ਉਸ ਅ, ਬਦਹਾਲ ਹੋਏ ਪਏ ਸਟੇਡੀਅਮ ਦੀ ਨੁਹਾਰ ਜਿਹੜੀ ਉਹ ਬਦਲੀ ਜਾਊਗੀ। ਤਕਰੀਬਨ ਦਸ ਕਰੋੜ ਦੇ ਕੰਮ ਨੇ ਇਹ ਸਾਰੇ ਚਾਰੇ ਕੰਮ, ਜਿਨ੍ਹਾਂ ਚੋਂ ਕੁਝ ਦਾ ਅੱਜ ਉਦਘਾਟਨ ਹੈ ਔਰ ਕੁਝ ਦਾ ਨੀਂਹ ਪੱਥਰ ਹੈ। ਸੋ ਇਹ ਰਫਤਾਰ ਡਿਵੈਲਪਮੈਂਟ ਦੀ ਸੁਨਾਮ ਹਲਕੇ ਦੀ ਹੋਰ ਤੇਜ਼ ਹੋਏਗੀ ਆਉਣ ਵਾਲੇ ਸਮੇਂ ਦੇ ਵਿੱਚ।
ਤਸਵੀਰਾਂ ਤੁਸੀਂ ਵੀ ਦੇਖੀਆਂ ਨੇ ਪਹਿਲਾਂ, ਇਸ ਬਿਲਡਿੰਗ ਦੇ ਕੀ ਹਾਲਾਤ ਸੀ ਤੇ ਹੁਣ ਕੀ ਹਾਲਾਤ ਨੇ?
ਦੇਖੋ, ਇਸ ਤਰ੍ਹਾਂ ਕਿ ਤੁਹਾਡੀ ਪ੍ਰੋਗਰੈਸਿਵ ਸੋਚ ਹੋਣੀ ਚਾਹੀਦੀ ਹੈ। ਪਿਛਲੇ ਸਮਿਆਂ ਦੇ ਵਿੱਚ ਇਹ ਅ, ਅੱਡਾ ਬਣਾਇਆ ਗਿਆ ਸੀਗਾ ਬੱਸ ਸਟੈਂਡ ਤੇ ਅ, ਕਦੇ ਵੀ ਅ, ਸ਼ਹਿਰ ਤੋਂ, ਆਬਾਦੀ ਤੋਂ ਬਹੁਤੀ ਦੂਰ ਅੱਡਾ ਕਦੇ ਕਾਮਯਾਬ ਨਹੀਂ ਹੁੰਦਾ ਹੈਗਾ। ਬੱਸਾਂ ਫਿਰ ਵੀ ਉੱਥੇ ਹੀ ਖੜਦੀਆਂ ਸੀਗੀਆਂ ਤੇ ਇਹ ਬਿਲਕੁਲ ਬਦਹਾਲ ਹੋਇਆ ਪਿਆ ਸੀਗਾ। ਇੱਥੇ ਅਵਾਰਾ ਪਸ਼ੂ ਘੁੰਮਦੇ ਸੀਗੇ, ਬਹੁਤ ਮੰਦਹਾਲੀ ਦੇ ਵਿੱਚ ਸੀਗਾ। ਤੁਸੀਂ ਫੋਟੋਆਂ ਦੇ ਵਿੱਚ ਦੇਖਿਆ ਹੀ ਹੈ। ਅਸੀਂ ਉਸੇ ਨੂੰ ਸਬ ਤਹਿਸੀਲ ਕੰਪਲੈਕਸ ਦੇ ਵਿੱਚ ਕਨਵਰਟ ਕੀਤਾ ਤੇ ਬੱਸ ਸਟੈਂਡ ਹੈ ਜਿਹੜਾ ਉਹ ਅ, ਬੱਸ ਸਟੈਂਡ ਦੇ ਬਿਲਕੁਲ ਨਜ਼ਦੀਕ ਲੈ ਗਏ ਤਾਂ ਕਿ ਮਾਵਾਂ ਭੈਣਾਂ ਪੈਦਲ ਵੀ ਉੱਥੇ ਦੋ ਮਿੰਟ ਤੁਰ ਕੇ ਪਹੁੰਚ ਜਾਣ। ਸੋ ਇਹ ਜੇ ਤੁਸੀਂ ਇੱਕ ਚੰਗੀ ਪੋਜ਼ਿਟਿਵ ਕੰਸਟਰਕਟਿਵ ਸੋਚ ਦੇ ਨਾਲ ਚੱਲੋਗੇ, ਪਬਲਿਕ ਦੇ ਪੈਸੇ ਨੂੰ, ਸਰਕਾਰ ਦੇ ਪੈਸੇ ਨੂੰ ਆਪਦਾ ਪੈਸਾ ਸਮਝ ਕੇ ਵੀ ਕਿੱਥੇ ਸਹੀ ਰੂਪ ਦੇ ਵਿੱਚ ਲੱਗੇ ਉਹ ਤਾਂ ਕਿ ਲੋਕਾਂ ਨੂੰ ਵੱਧ ਤੋਂ ਵੱਧ ਫਾਇਦਾ ਹੋਵੇ ਤੇ ਅ, ਚੀਜ਼ ਸਹੀ ਬਣ ਜਾਂਦੀ ਹੈ। ਨਹੀਂ, ਪਿਛਲੇ ਸਰਕਾਰਾਂ ਦੇ ਵਿੱਚ ਦੇਖਿਆ ਕਿ ਸਿਰਫ ਆਪਦੇ ਨਿੱਜੀ ਹਿੱਤਾਂ ਦੇ ਲਈ ਅ, ਕੋਈ ਡਿਸੀਜਨ ਹੋਏ ਸੀਗੇ ਜਿਹੜੇ ਕਿ ਬਹੁਤ ਭਾਰੀ ਅ, ਅ, ਸਾਬਤ ਹੁੰਦੇ ਸੀਗੇ ਲੋਕਾਂ ਦੇ ਉੱਪਰ।
ਸਬ ਤਹਿਸੀਲ ਦੇ ਨਾਲ ਸੇਵਾ ਕੇਂਦਰ ਵੀ ਬਣਾਇਆ ਗਿਆ।
ਸਾਰਾ ਕੁਝ ਇਹਦੇ ਵਿੱਚ ਹੀ ਹੈ ਜੀ, A to Z ਸਾਰੀਆਂ ਸਰਵਿਸਿਜ਼ ਨੇ ਜਿਹੜੀਆਂ ਅ, ਜਿੰਨੀਆਂ ਸਰਕਾਰ ਦੇ ਨਾਲ ਲੋਕਾਂ ਨੂੰ ਕੰਮ ਪੈਂਦੇ ਨੇ, ਰੈਵਨਿਊ ਦੇ ਨਾਲ, ਚਾਹੇ ਉਹ ਸੇਵਾ ਕੇਂਦਰ ਹੈ, ਚਾਹੇ ਉਹ ਅ, ਤਹਿਸੀਲ ਕੰਪਲੈਕਸ ਹੈ, A to Z ਜਿੰਨਾ ਪਟਵਾਰਖਾਨਾ ਸਭ ਇਹਦੇ ਵਿੱਚ ਹੀ ਹੈ ਜੀ।
ਅ, ਅਮਨ ਸਾਹਿਬ, ਜਦੋਂ ਤੋਂ ਸੂਬਾ ਪ੍ਰਧਾਨ ਹੁਣ ਤੁਸੀਂ ਬਣੇ, ਉਸ ਤੋਂ ਬਾਅਦ ਕੋਈ ਨਵੇਂ ਪ੍ਰੋਜੈਕਟ ਵੀ ਪੂਰੇ ਪੰਜਾਬ ਦੇ ਵਿੱਚ ਲਏ ਜਾਣਗੇ?
ਦੇਖੋ, ਇਸ ਤਰ੍ਹਾਂ ਹੈ ਕਿ ਉਹ ਤਾਂ ਆਲਰੇਡੀ ਢਾਈ ਸਾਲ ਤੋਂ ਮਾਨ ਸਾਹਿਬ ਦੀ ਅਗਵਾਈ ਦੇ ਵਿੱਚ ਸਰਕਾਰ ਕਰ ਰਹੀ ਹੈ। ਉਹ ਅ, ਪੂਰੇ ਪੰਜਾਬ ਦੇ ਵਿੱਚ ਵੀ ਹੋ ਰਹੇ ਨੇ, ਸੁਨਾਮ ਹਲਕੇ ਦੇ ਵਿੱਚ ਵੀ ਹੋ ਰਹੇ ਨੇ। ਜਦੋਂ ਤੱਕ ਸੂਬਾ ਪ੍ਰਧਾਨ ਦੀ ਗੱਲ ਹੈ, ਉਹ ਪਾਰਟੀ ਦਾ ਕੰਮ ਹੈ ਜੀ। ਲੋਕਾਂ ਕੋਲ ਜਾਵਾਂਗੇ, ਜਿੱਥੋਂ ਦੇ ਵੀ ਲੋਕ ਕੰਮ ਕਹਿਣਗੇ ਵੀ ਸਾਡੇ ਹਲਕੇ 'ਚ, ਸਾਡੇ ਸ਼ਹਿਰ 'ਚ, ਸਾਡੇ ਪਿੰਡ 'ਚ ਆਹ ਕੰਮ ਹੋਣ ਵਾਲੇ ਨੇ, ਉਹ ਸਰਕਾਰ ਨੂੰ ਕਹਿ ਕੇ ਮੈਂ ਕਰਵਾਉਂਗਾ, ਮੇਰੀ ਜ਼ਿੰਮੇਵਾਰੀ ਆ ਉਹ।
ਕੋਈ ਲੋਕਾਂ ਨੂੰ ਅਪੀਲ ਕਰਨਾ ਚਾਹੋਗੇ ਸਰ?
ਆਹੀ ਅਪੀਲ ਹੈ ਜੀ ਕਿ ਤਕੜੇ ਹੋ ਕੇ ਅ, ਆਮ ਆਦਮੀ ਪਾਰਟੀ ਦੇ ਨਾਲ ਲੁ- ਅ, ਜੁੜੇ ਰਹੋ, ਲੱਗੇ ਰਹੋ। ਆਉਣ ਵਾਲੇ ਦਿਨਾਂ ਦੇ ਵਿੱਚ ਚੀਮੇ ਦੀ ਵੀ ਇਲੈਕਸ਼ਨ ਹੈ, ਬਾਕੀ ਟੋਟਲ ਸੰਤਾਲੀ ਕਮੇਟੀਆਂ ਤੇ ਕਾਰਪੋਰੇਸ਼ਨ ਦੀ ਇਲੈਕਸ਼ਨ ਹੈ, ਉਹਨਾਂ ਸਾਰਿਆਂ ਦੇ ਵਿੱਚ ਆਮ ਆਦਮੀ ਪਾਰਟੀ ਨੂੰ ਨੁਮਾਇੰਦਗੀ ਬਖਸ਼ੋ ਤਾਂ ਕਿ ਅਸੀਂ ਪੂਰੀ ਇਮਾਨਦਾਰੀ ਦੇ ਨਾਲ ਤੁਹਾਡੀ ਸੇਵਾ ਕਰ ਸਕੀਏ।
ਅਮਨ ਜੀ, ਇੱਕ ਮੋੜਾਂ ਵਾਲੇ ਮਸਲੇ ਬਾਰੇ ਗੱਲ ਕਰੋ, ਮੋੜਾਂ।
ਇਹ ਅਹ, ਮੈਨੂੰ ਜ਼ਿਆਦਾ ਜਾਣਕਾਰੀ ਨਹੀਂ ਕਿਉਂਕਿ ਇਹਦੇ ਬਾਰੇ ਸਿੱਧਾ ਸੀਐਮ ਸਾਹਿਬ ਡੀਲ ਕਰ ਰਹੇ ਸੀਗੇ। ਉਹ ਕੋਈ ਆਪਣੇ ਕਿਹੜਾ ਪਰਿਵਾਰ ਹੈ ਇੱਥੇ?
ਫੌਜੀ ਜੀ।
ਹਾਂ, ਫੌਜੀ। ਉਹਨਾਂ ਨਾਲ ਮੇਰੀ ਦੋ ਤਿੰਨ ਵਾਰੀ ਉਹਨਾਂ ਨਾਲ ਗੱਲ ਹੋਈ ਹੈ। ਉਹਨਾਂ ਨੇ ਮੈਨੂੰ ਕਿਹਾ, ਅਮਨ, ਮੇਰੀ ਗੱਲ ਚੱਲ।